ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਰਕਾਰੀ ਵਿਭਾਗਾਂ ਵਿੱਚ ਦਲਾਲਾਂ ਦਾ ਬੋਲਬਾਲਾ ਹੈ, ਜੋ ਪੈਸੇ ਲੈ ਕੇ ਜ਼ਿਆਦਾਤਰ ਨਾਜਾਇਜ਼ ਕੰਮਾਂ ਨੂੰ ਵੀ ਜਾਇਜ਼ ਕਰਾਰ ਦੇ ਕੇ ਕਰਵਾ ਦਿੰਦੇ ਹਨ। ਤਾਜ਼ਾ ਮਾਮਲਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਸਾਹਮਣੇ ਆਇਆ, ਜਿੱਥੇ ਨਰੇਸ਼ ਕੁਮਾਰ ਨਾਮ ਦਾ ਵਿਅਕਤੀ ਲੋਕਾਂ ਨਾਲ ਵਿਭਾਗ ਦੇ ਨਾਂ ਤੇ ਨਾਜਾਇਜ਼ ਤੌਰ ਤੇ ਲੈਣ ਦੇਣ ਕਰਦਾ ਹੈ। ਇਸ ਦੇ ਖਿਲਾਫ ਬੀਤੇ ਸਾਲ ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ ਨੇ ਅਕਾਊਂਟੈਂਟ ਨਰੇਸ਼ ਕੁਮਾਰ ਉੱਪਰ ਕਰ ਅਤੇ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਕਾਰੋਬਾਰੀਆਂ, ਸੀਏ ਅਤੇ ਵਕੀਲਾਂ ਨੂੰ ਬਲੈਕਮੇਲ ਕਰਨ ਅਤੇ ਠੱਗਣ ਦੇ ਆਰੋਪ ਲਗਾਏ ਸੀ। ਉਸ ਤੋਂ ਬਾਅਦ ਵਿਭਾਗ ਨੇ ਆਸ਼ਵਾਸਨ ਦਿੱਤਾ ਕਿ ਨਰੇਸ਼ ਕੁਮਾਰ ਨਾਮ ਦਾ ਵਿਅਕਤੀ ਵਿਭਾਗ ਵਿੱਚ ਨਜ਼ਰ ਨਹੀਂ ਆਵੇਗਾ, ਪਰ ਇੱਕ ਵਾਰ ਫਿਰ ਨਰੇਸ਼ ਕੁਮਾਰ ਖਿਲਾਫ ਮਾਮਲਾ ਸਨਿਤ ਗੁਪਤਾ ਨੇ ਉਪ ਕਮਿਸ਼ਨਰ ਰਾਜਕਰ ਅੰਮ੍ਰਿਤਸਰ ਮੰਡਲ ਰਾਜਵਿੰਦਰ ਕੌਰ ਕੋਲ ਪਹੁੰਚਿਆ। ਸ਼ਿਕਾਇਤਕਰਤਾ ਸਨਿਤ ਗੁਪਤਾ ਨੇ ਆਖਿਆ ਕਿ ਵਿਭਾਗ ਵੱਲੋਂ ਅਕਾਊਂਟੈਂਟ ਨਰੇਸ਼ ਕੁਮਾਰ ਖਿਲਾਫ ਨੋਟਿਸ ਕੱਢਣ ਦੇ ਬਾਵਜੂਦ ਵੀ ਉਹ ਬਾਰ-ਬਾਰ ਦਫ਼ਤਰ ਆਉਂਦਾ ਹੈ ਅਤੇ ਲੋਕਾਂ ਨੂੰ ਭਰਮਾਉਂਦਾ ਹੈ। ਉਹਨਾਂ ਇਸ ਸੰਬੰਧੀ ਇੱਕ ਵਾਰ ਫਿਰ ਮੈਡਮ ਰਾਜਵਿੰਦਰ ਕੌਰ ਕੋਲ ਸ਼ਿਕਾਇਤ ਦਿੱਤੀ ਅਤੇ ਉਹਨਾਂ ਆਖਿਆ ਕਿ ਇਸ ਵਿਅਕਤੀ ਨੂੰ ਇੱਕ ਵਾਰ ਫਿਰ ਨੋਟਿਸ ਕੱਢਿਆ ਜਾਵੇਗਾ। ਇਸ ਸੰਬੰਧੀ ਸਾਡੇ ਪੱਤਰਕਾਰ ਵੱਲੋਂ ਮੈਡਮ ਰਾਜਵਿੰਦਰ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਕੋਈ ਵੀ ਆ ਜਾ ਸਕਦਾ ਹੈ, ਪਰ ਉਸ ਵਿਅਕਤੀ ਨਰੇਸ਼ ਕੁਮਾਰ ਨਾਲ ਉਹਨਾਂ ਦੇ ਡਿਪਾਰਟਮੈਂਟ ਦਾ ਕੋਈ ਲੈਣਾ ਦੇਣਾ ਨਹੀਂ। ਇਸ ਸੰਬੰਧ ਵਿੱਚ ਜਦੋਂ Fastway ਨਿਊਜ਼ ਵੱਲੋਂ ਨਰੇਸ਼ ਕੁਮਾਰ ਦਾ ਪੱਖ ਜਾਣਨਾ ਚਾਹਿਆ ਤਾਂ Fastway ਨਿਊਜ਼ ਦਾ ਨਾਮ ਸੁਣ ਕੇ ਉਹਨਾਂ ਨੇ ਫੋਨ ਕੱਟ ਦਿੱਤਾ।
ਮੈਂ ਜੀ ਸਿਨਿਤ ਗੁਪਤਾ। ਆਪਾਂ ਜੀ ਇੱਕ ਕੰਪਲੇਂਟ ਪਾਈ ਸੀ ਨਰੇਸ਼ ਕੁਮਾਰ ਵੱਲੋਂ। ਉਹ ਇਸ ਮਹਿਕਮੇ 'ਚ ਮਤਲਬ ਆਉਂਦੇ ਜਾਂਦੇ ਆ।
ਕਿਹੜਾ ਮਹਿਕਮਾ ਹੈ?
ਇਹ ਜਿਹੜਾ ਐਕਸਾਈਜ਼ ਦਾ ਵਿਭਾਗ ਦਾ, ਜਿਹੜਾ ਆਇਕਰ ਵਿਭਾਗ ਦਾ ਹੈਗਾ ਵਾ, ਇਹਦੇ ਰਿਲੇਟਡ ਨਾ ਅਸੀਂ ਦਰਖਾਸਤ ਵੀ ਮੈਡਮ ਨੂੰ ਪਾਈ ਸੀ, ਰਾਜਵਿੰਦਰ ਕੌਰ ਜੀ ਨੂੰ। ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਇਹ ਬੰਦਾ ਹੁਣ ਇੱਥੇ ਨਹੀਂ ਦਿਖੇਗਾ। ਇਹ ਅੱਜ ਬੰਦਾ ਅੱਜ ਫਿਰ ਇੱਥੇ ਵੇਖਿਆ ਗਿਆ ਵਾ, ਪਾਇਆ ਗਿਆ ਵਾ। ਇਹ ਤੁਹਾਨੂੰ ਮੈਂ ਫੋਟੋ ਵੀ ਵਿਖਾਉਂਦਾ ਉਹਨਾਂ ਦੀ। ਇਹ ਸਾਡੇ ਸਮਝ ਤੋਂ ਬਾਹਰ ਆ ਸਾਰਾ ਕੁਛ, ਕੰਪਲੇਂਟ ਪਾ ਕੇ ਸਾਰਾ ਕੁਛ ਕਰਕੇ ਤੇ ਕਿਉਂ ਇੱਥੇ ਦਿਖਦੇ ਉਹ? ਇਹ ਬੰਦਾ ਕਿਉਂ ਇੱਥੇ ਹੁੰਦਾ ਵਾ? ਜਿੰਨੇ ਵੀ ਨਜਾਇਜ਼ ਕੰਮ ਆ, ਇਹ ਬੰਦਾ ਇੱਥੇ ਕਰਦਾ। ਵੇਖੋ ਜੀ, ਇਹ ਫਿਰ ਬੰਦਾ ਇੱਥੇ ਅੱਜ ਪਾਇਆ ਗਿਆ।
ਇਹ ਕਦੋਂ ਦੀ?
ਅੱਜ ਇੱਕੀ ਤਰੀਕ ਹੈ, ਇੱਕੀ ਜਨਵਰੀ ਨੂੰ ਅੱਜ ਫਿਰ ਇੱਥੇ ਪਾਇਆ ਗਿਆ ਵਾ ਬੰਦਾ।
ਹੂੰ ਇਹ ਬੰਦੇ ਦਾ ਕੰਮ ਕੀ ਹੈਗਾ ਜੀ?
ਇਹ ਬੰਦੇ ਦੇ ਕੰਮ ਹੀ ਹੈ ਜੀ ਸਾਰੇ ਨਜਾਇਜ਼ ਕੰਮ ਕਰਵਾਉਣੇ, ਕਿਸੇ ਕੋਲ ਪੈਸੇ ਜ਼ਿਆਦਾ ਲੈ ਕੇ, ਕਦੀ ਕੁਛ ਕਦੀ ਕੁਛ। ਬੇਸਿਕਲੀ ਕਮਿਸ਼ਨ ਦਾ ਹੀ ਕੰਮ ਆ ਇਹਦਾ ਜਿਹੜਾ ਆ। ਇਹਨੇ ਪਹਿਲਾਂ ਸੀ ਏ ਸਰ ਨੇ, ਜਿਹੜਾ ਇਹਨਾਂ ਦਾ ਮੋਰਚਾ ਆ, ਉਹਨਾਂ ਨੇ ਵੀ ਇਹਨੂੰ ਦਰਖਾਸਤ ਕੀਤੇ ਦਾ ਕੱਢਿਆ ਦਾ ਵਾ, ਬਟ ਇਹ ਸਮਝ ਨਹੀਂ ਲੱਗਦੀ ਜੀ ਇਹ ਕਿਉਂ ਬਾਰ-ਬਾਰ ਇੱਥੇ ਮਤਲਬ ਪਾਇਆ ਜਾਂਦਾ ਵਾ।
ਜਦੋਂ ਤੁਸੀਂ ਲੈਟਰ ਦਿੱਤੀ ਮੈਡਮ ਉਹਨਾਂ ਰਾਜਵਿੰਦਰ ਉਹਨਾਂ ਨੂੰ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਸੀ ਤੁਹਾਨੂੰ?
ਉਹਨਾਂ ਉਹਨਾਂ ਨੂੰ ਆਪਾਂ ਮੈਂ ਬਕਾਇਆ ਮਿਲ ਕੇ ਵੀ ਆਇਆ ਸੀ। ਉਹਨਾਂ ਨੇ ਇਹੀ ਕਿਹਾ ਸੀ ਕਿ ਇਹ ਆਪਾਂ ਮੈਂ ਫਿਰ ਇਹਦੇ ਖਿਲਾਫ ਆਪਾਂ ਲੈਟਰ ਦਿੱਤੀ ਦੀ ਹੈ, ਮੈਂ ਫਿਰ ਦੁਬਾਰਾ ਇਸ਼ੂ ਕਰ ਦਿੰਦੀ ਹਾਂ, ਬੰਦਾ ਸਾਡੇ ਲਾਗੇ ਛਾਗੇ ਨਹੀਂ ਦਿਖੇਗਾ ਦਫ਼ਤਰ ਦੇ।
ਹੂੰ ਹੂੰ
ਬਟ ਅੱਜ ਫਿਰ ਇੱਥੇ ਦਿਖ ਰਿਹਾ ਵਾ। ਮੇਰੇ ਤਾਂ ਸਮਝ ਤੋਂ ਬਾਹਰ ਹੈ ਕਿ ਇਹ ਕਿਉਂ ਇੱਦਾਂ ਚੀਜ਼ਾਂ ਹੋਣ ਡੀਆਂ ਵਾ, ਜਾਂ ਤਾਂ ਮੈਡਮ ਵੱਲੋਂ ਵੀ ਇਹ ਕੀ ਕਰ ਰਹੇ ਆ, ਕੀ ਸਪੋਰਟ ਮਿਲ ਰਹੀ, ਉਹ ਸਾਡੀ ਵੀ ਸਮਝ ਤੋਂ ਬਾਹਰ ਆ। ਇਹ
ਲੱਗਦਾ ਨਹੀਂ ਫਿਰ ਇਹਦੇ ਨਾਲ ਚੂਨਾ ਲੱਗ ਰਿਹਾ ਵਿਭਾਗ ਨੂੰ ਤੇ ਜੇ ਬੰਦਾ ਨਜਾਇਜ਼ ਕੰਮ ਕਰ ਰਿਹਾ ਤਾਂ?
ਬਿਲਕੁਲ ਬਿਲਕੁਲ ਲੱਗ ਰਿਹਾ ਜੀ, ਬਿਲਕੁਲ ਲੱਗ ਰਿਹਾ ਵਾ। ਕਿਉਂ ਸੀਰੀਅਸ ਨਹੀਂ ਲਿੱਤੀ ਜਾ ਰਹੀ ਇਹ ਚੀਜ਼, ਸਾਡੀ ਸਮਝ ਤੋਂ ਬਾਹਰ ਹੈਗੀ ਹੈ ਜੀ। ਇਹ ਤੁਸੀਂ ਚੀਜ਼ ਥੋੜ੍ਹੀ ਜਿਹਾ ਵੀ ਦੇਖੋ ਇਹ ਕਿ ਕਿਸ ਤਰ੍ਹਾਂ ਇਹਨੂੰ ਮਤਲਬ ਸਹੀ ਹੋਣਾ ਚਾਹੀਦਾ ਇਹ ਚੀਜ਼। ਇਹ ਬੰਦਾ ਇੱਥੇ ਨਹੀਂ ਦਿਖਣਾ ਚਾਹੀਦਾ ਇੱਥੇ, ਅਸੀਂ ਤਾਂ ਇਹੀ ਕਹਿੰਦੇ ਹਾਂ।
ਕਾਰਨ ਜੇ ਨਾ ਦਿਖ ਵੀ ਇਹਦਾ ਕੀ ਕੰਮ ਕੀ ਹੇਰਾਫੇਰੀ ਕਰਦਾ ਕਿ ਜਾਂ ਕੀ ਕਰ?
ਹੇਰਾ ਫੇਰੀਆਂ ਲਾ ਲਓ ਤੁਸੀਂ, ਜਿੰਨੇ ਵੀ ਨਜਾਇਜ਼ ਕੰਮ ਹੋ ਗਏ, ਪੈਸੇ ਪਹਿਲਾਂ ਫੜ ਲਏ, ਬਾਅਦ 'ਚੋਂ ਕੰਮ ਨਹੀਂ ਕਰਾਉਣਾ, ਬਾਅਦ 'ਚੋਂ ਮਿਲਣਾ ਹੀ ਨਹੀਂ ਬੰਦਿਆਂ ਨੂੰ, ਬਸ ਇੱਦਾਂ ਇੱਦਾਂ ਹੀ ਸਾਰੀ ਟੋਪੀਆਂ ਚੱਲਦੀਆਂ ਵਾ, ਬਸ ਆਹ ਚੀਜ਼ ਹੈਗੀ ਹੈ ਇਹਦੀ।
ਉਹ 'ਚ।
ਸਰਕਾਰਾਂ ਦੇ ਜਿਸ ਤਰ੍ਹਾਂ ਕਹਿੰਦੀ ਵੀ ਅਸੀਂ ਸਾਫ਼ ਪ੍ਰਸ਼ਾਸਨ ਦੇ ਰਹੇ ਹਾਂ, ਤੇ ਲੱਗਦਾ ਫਿਰ ਸਰਕਾਰ ਪ੍ਰਸ਼ਾਸਨ ਸਾਫ਼ ਦੇ ਰਹੀ ਹੈ ਜੀ ਇੱਥੇ ਫਿਰ?
ਹੁਣ ਪਤਾ ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਆ, ਜੇ ਦਿੱਤਾ ਹੁੰਦਾ ਤਾਂ ਬੰਦਾ ਲਾਗੇ ਛਾਗੇ ਵੀ ਨਹੀਂ ਦਿਖਣਾ ਚਾਹੀਦਾ। ਫਿਰ ਵੀ ਵੇਖੋ ਕਿੱਡੀ ਵੱਡੀ, ਚਲੋ ਜਿਸ ਤਰ੍ਹਾਂ ਵੀ ਜਿੰਨਾ ਵੱਡਾ ਦਫ਼ਤਰ ਹੈ, ਕੁਛ ਵੀ ਹੈ, ਬਟ ਦਫ਼ਤਰ ਤੇ ਦਫ਼ਤਰ ਹੀ ਹੈਗਾ ਵਾ, ਇੱਥੇ ਦਿਖਣਾ ਥੋੜ੍ਹੀ ਚਾਹੀਦਾ ਬੰਦਾ ਜਿਹੜਾ ਹੈਗਾ ਵਾ। ਜੇ ਇੱਕ ਵਾਰੀ ਇਹਨਾਂ ਨੇ ਲੈਟਰ ਲਿਖਤੀ ਆ, ਕਰ ਦਿੱਤਾ ਹੈ ਕਿ ਇਹ ਬੰਦਾ ਨਹੀਂ ਇੱਥੇ ਦਿਖੇਗਾ। ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ ਕਿ ਕਿਉਂ ਦਿਖਿਆ ਇੱਥੇ ਦੁਬਾਰਾ ਅੱਜ? ਇੱਥੇ ਅੱਜ ਅੱਜ ਦੇਖਿਆ ਜੀ, ਆਪਾਂ ਮੈਡਮ ਨਾਲ ਗੱਲ ਵੀ ਕੀਤੀ ਹੈ ਜੀ ਆਪਾਂ, ਅਤੇ ਮੈਡਮ ਕਹਿੰਦੀ ਜੀ ਮੈਂ ਦੇਖਦੀ ਹਾਂ, ਕਰਦੀ ਹਾਂ, ਤੁਹਾਨੂੰ ਦੱਸਦੀ ਹਾਂ, ਇਹੀ ਕਹਿਣ ਡੇ ਆ ਬਸ।
ਅੱਜ ਦੇਖਿਆ ਤੁਸੀਂ ਮੈਡਮ ਨਾਲ ਗੱਲ ਕੀਤੀ ਫਿਰ? ਲੱਗਦਾ ਕੋਈ ਇਨਸਾਫ ਮਿਲੇਗਾ ਤੁਹਾਨੂੰ ਜੀ ਫਿਰ?
ਦੇਖੋ ਜੀ, ਹੁਣ ਇਹ ਤਾਂ ਤੁਹਾਡੇ 'ਤੇ ਸਰਕਾਰ 'ਤੇ ਹੈ ਕਿ ਕੀ ਕਰਦੇ, ਕੀ ਇਹਦੇ ਅਗੇਂਸਟ ਕੀ ਲੈਂਦੇ ਆ ਕਾਰਵਾਈ, ਕੀ ਕਰਦੇ ਆ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਰਕੇਸ਼ ਕੁਮਾਰ ਗੱਲ ਕਰ ਰਿਹਾ Fastway ਨਿਊਜ਼ ਚੈਨਲ ਤੋਂ ਮੈਮ।
ਹਾਂਜੀ। ਹਾਂਜੀ, ਦੱਸੋ।
ਮੈਮ, ਇੱਕ ਨਾ ਮੁੱਦਾ ਮੇਰੇ ਕੋਲ ਆਇਆ ਸੀ, ਮੇਰੇ ਕੋਈ ਹੈਗੇ ਕਲੀਗ, ਉਹਨਾਂ ਨੇ ਦਿੱਤਾ ਜੀ ਮੈਨੂੰ ਇੱਕ ਮੁੱਦਾ ਕਿ ਵੀ ਇੱਕ ਨਾ ਕੋਈ ਤੁਹਾਡੇ ਮਹਿਕਮੇ ਵਿੱਚ ਨਰੇਸ਼ ਕੁਮਾਰ ਜੀ ਹੈਗੇ, ਉਹ ਵੀ ਨਾਂ ਤੇ ਤੁਹਾਡੇ ਕੋਲ ਜੋਬ ਕਰ।
ਨਹੀਂ ਨਹੀਂ, ਮੇਰੇ ਮੇਰੇ ਨਾਲ ਗੱਲ ਸੁਣੋ ਪਹਿਲਾਂ ਧਿਆਨ ਨਾਲ, ਮੇਰੀ ਗੱਲ ਸੁਣੋ ਧਿਆਨ।
ਜੀ ਜੀ ਮੈਮ, ਜੀ ਮੈਮ।
ਇਹ ਜਿਹੜਾ ਮੁੱਦਾ ਇਹਨਾਂ ਨੇ ਸੀ, ਇਹ ਲਿਆਏ ਸਾਡੀ ਇੱਕ ਇਹ ਏਟੀਸੀ ਆ ਰਜਮਨਦੀਪ ਕੌਰ, ਉਹਦੇ ਹਸਬੈਂਡ ਨਾਲ ਉਹਦੀ ਡਿਵੋਰਸ ਕੇਸ ਚੱਲਦਾ ਆ, ਠੀਕ ਹੈ?
ਓਕੇ।
ਤੇ ਉਹ ਡਿਵੋਰਸ ਕੇਸ ਦੇ ਵਿੱਚ ਉਹਦਾ ਹਸਬੈਂਡ ਨੇ ਉਹਦੇ ਕੋਰਟ ਦੇ ਵਿੱਚ ਦੀ ਫੋਟੋਆਂ ਫੋਟੋਆਂ ਖਿੱਚੀਆਂ, ਉਹ ਖਿੱਚ ਕੇ ਮੇਰੇ ਕੋਲ ਪੁੱਛਿਆ ਵੀ ਇਹ ਕਿੱਦਾਂ ਆ, ਇਹ ਆ ਆਫੀਸਰ ਆ, ਇਹ ਗੱਡੀ ਤੇ ਵੀ ਲਗਾਉਂਦੀ ਹੈ, ਇਹ ਲਗਾਉਂਦੀ ਆ, ਉਹ ਸਾਰੀਆਂ ਗੱਲਾਂ ਗੁੱਲਾਂ ਕਰਕੇ। ਤੇ ਅੱਜ ਇੱਕ ਮੁੱਦਾ ਹੋਰ ਲਿਆਂਦਾ ਨਰੇਸ਼ ਕੁਮਾਰ ਦੇ ਤੁਹਾਡੇ ਆਫਿਸ ਚ ਆਂਦਾ।
ਹੂੰ।
ਮੈਂ ਕਿਹਾ ਉਹਦੇ ਬਾਰੇ ਮੈਂ ਪਹਿਲਾਂ ਲੈਟਰ ਕੱਢ ਚੁੱਕੀ ਹਾਂ ਵੀ ਇਹਦੀ ਜੇ ਆਥੋਰਾਈਜ਼ਡ ਆਉਂਦਾ ਹੈ, ਅਸੀਂ ਉਹ ਨਹੀਂ ਅਲਾਉ ਕਰਾਂਗੇ।
ਜੀ। ਪਰ ਠੀਕ ਹੈ ਮੈਮ, ਤੁਸੀਂ ਕਹਿੰਦੇ ਅਲਾਓ ਨਹੀਂ ਕਰੋਗੇ, ਪਰ ਅੱਜ ਵੀ ਤੁਹਾਡੇ ਦਫ਼ਤਰ ਅੱਜ ਫਿਰ ਵੀਡੀਓ ਫੋਟੋਗ੍ਰਾਫ ਆ ਗਈ ਉਹਦੀ ਵੀ ਤੁਹਾਡੇ ਦਫ਼ਤਰ ਅੱਜ ਵੀ ਘੁੰਮ ਰਿਹਾ ਉਹ।
ਜਿਹੜਾ ਕੋਰੀਡੋਰ ਚ ਤੁਰਿਆ ਫਿਰਦਾ ਕੋਈ ਵੀ ਰੈਂਡਮ ਬੰਦਾ ਡੀਸੀ ਆਫਿਸ ਚ ਫਿਰ ਸਕਦਾ ਹੈ। ਮੇਰਾ ਤਾਂ ਸੁਵਿਧਾ ਕੇਂਦਰ ਵੀ ਨੀਚੇ ਲੱਗਾ ਹੋਇਆ ਸਾਰਾ ਕੁਝ, ਕੋਈ ਵੀ ਆ ਸਕਦਾ ਆ। ਮੈਨੂੰ ਫੋਟੋਆਂ ਸੈਂਡ ਕਰਕੇ ਕਹਿੰਦੇ ਆ ਦੇਖੋ ਤੁਹਾਡੇ ਆਫਿਸ 'ਚ ਮੈਨੂੰ
ਨਹੀਂ, ਬਿਲਕੁਲ ਬਿਲਕੁਲ ਸਹੀ ਤੁਸੀਂ ਕਹਿ ਬਿਲਕੁਲ ਬਿਲਕੁਲ ਮੈਮ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕੋਈ ਵੀ ਆ ਸਕਦਾ, ਪਰ ਤੁਹਾਡੇ ਦਫ਼ਤਰ ਹੀ ਆਇਆ ਹੈ ਨਾ, ਗੱਲ ਇਹ ਆ ਗਈ ਨਾ ਉੱਥੇ।
ਮੇਰੇ ਆਫਿਸ ਦੇ ਅੰਦਰ ਥੋੜੀ ਆਇਆ, ਹੱਦ ਹੋ ਗਈ।
ਹੂੰ।
ਮੇਰਾ ਦਫ਼ਤਰ ਇੱਕ ਥੋੜੀ ਆ, ਮੇਰੇ ਦਫ਼- ਦਫ਼ਤਰ ਦੀ ਕੋਰੀਡੋਰ ਬਹੁਤ ਵੱਡਾ ਆ।
ਚਲੋ ਮੈਮ, ਤੁਸੀਂ ਹੁਣ ਬੈਠੇ ਹੋ ਆਫਿਸ ਕੇ ਚਲੇ ਗਏ?
ਮੈਂ ਸਾਢੇ ਪੰਜ ਵਜੇ ਕਿਉਂ ਬੈਠੀ ਹੋਊਂਗੀ, ਪਹਿਲਾਂ ਦੱਸ।
ਨਹੀਂ, ਸੋਰੀ ਮੈਮ, ਵੈਸੇ ਕਈ ਵਾਰੀ ਹੁੰਦਾ ਨਾ ਵੀ ਮਤਲਬ ਜ਼ਰੂਰੀ ਕੰਮ ਹੈ।
ਨਹੀਂ ਇਹ ਤੁਸੀਂ ਗੱਲ ਤਾਂ, ਅਹ, ਸੁਣੋ, ਤੁਸੀਂ ਆ ਕੇ ਦਫ਼ਤਰ ਦੇਖੋ ਤੇ ਦੇਖੋ ਸਵੇਰੇ ਆ ਕਦੇ ਖੜਾ ਹੋ।
ਨਹੀਂ ਨਹੀਂ, ਅੱਛਾ, ਆਪਾਂ ਆਪਾਂ ਸਵੇਰੇ ਮਿਲ ਸਕਦੇ ਮੈਮ? ਸਵੇਰੇ ਮਿਲ ਸਕਦੇ ਹਾਂ ਇਸੇ ਰਿਗਾਰਡਿੰਗ?
ਨਹੀਂ, ਮੈਂ ਕੱਲ ਨਹੀਂ ਹੈਗੀ, ਕੱਲ ਮੈਂ ਛੁੱਟੀ ਤੇ ਆ, ਮੈਨੂੰ ਸੋਮਵਾਰ ਨੂੰ ਮਿਲਿਓ ਤੁਸੀਂ।
ਪਰਸੋਂ ਸੋਮਵਾਰ। ਓਕੇ ਮੈਮ, ਓਕੇ ਜੀ।
ਹੈਲੋ,
ਹਾਂਜੀ ਨਰੇਸ਼ ਜੀ, ਨਮਸਕਾਰ ਜੀ।
ਨਮਸਕਾਰ ਜੀ।
ਰਕੇਸ਼ ਕੁਮਾਰ ਗੱਲ ਕਰ ਰਿਹਾ ਜੀ Fastway ਨਿਊਜ਼ ਚੈਨਲ ਤੋਂ ਭਾਜੀ।
ਕਿੱਥੋਂ ਜੀ?